ਇੱਕ ਪਾਸੇ ਤਾਂ ਮਾਨ ਸਰਕਾਰ ਵੱਲੋਂ ਇਹ ਦਾਵਾ ਕੀਤਾ ਜਾ ਰਿਹਾ ਕਿ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਉਹਨਾਂ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਪਰ ਅੱਜ ਸਮਰਾਲੇ ਦੇ ਬੀਡੀਪੀਓ ਦਫ਼ਤਰ ਵਿਕੇ ਨਾਮਜ਼ਦਗੀ ਪੇਪਰ ਭਰਨ ਆਏ ਲੋਕਾਂ ਨੂੰ ਫਾਰਮ ਭਰਉਣ ਲਈ ਤਕਾਮੁਕੀ ਹੋਣਾ ਪਿਆ ਬੀਡੀਪੀਓ ਦਫ਼ਤਰ ਵੱਲੋਂ ਨਾ ਹੀ ਬੈਠਣ ਦਾ ਪ੍ਰਬੰਧ ਧੁੱਪ ਵਿੱਚ ਲੱਗੀਆਂ ਲਾਈਨਾਂ ਅਤੇ ਨਾ ਹੀ ਪਾਣੀ ਦਾ ਪ੍ਰਬੰਧ ਸੀ ਆਓ ਝਾਤ ਮਾਰਦਿਆਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਦੀਏ ਖਾਸ ਰਿਪੋਰਟ ਬਾਲ हां जी, जी गुरप्रीत तो हाँ बंदा नहीं पता चार चार देखा लेडीज बारी नहीं चार चार्टे हो गए लाइन ऐसी लगियां कई बीबिया तो नहीं खड़ा होंगे देखो किनिया मुश्किल खड़िया ने कुछ भी नहीं कह रहे हो कुछ भी नहीं कह रहे अगे जाने ਕੋਟਾਂ ਰਾਸਤੇ ਪ੍ਰਬੰਧ ਹੋਣੇ ਚਾਹੀਦੇ ਹੈ ਜੀ ਹਾਂਜੀ ਹਾਂਜੀ ਹੋਣੇ ਚਾਹੀਦੇ ਨੇ ਬਿਲਕੁਲ ਨਹੀਂ ਕੋਈ ਪ੍ਰਬੰਧ ਹੈਗਾ ਬੰਦੇ ਐ ਟਾਕੀਆਂ ਨੂੰ ਐ ਕਰਕੇ ਖੜਦੇ ਨੇ ਕਿੱਥੇ ਲਿਖਿਆ ਹੋਇਆ ਹੈ ਕੋਈ ਦਾ ਅਫਸਰ ਕੋਈ ਉੱਚ ਅਧਿਕਾਰੀ ਕੋਈ ਨਹੀਂ ਜੀ ਨਹੀਂ ਕੋਈ ਬਿਲਕੁਲ ਨਹੀਂ ਆਇਆ ਸਾਡੇ ਕੋਲ ਹਾਂ ਜੀ ਜੀ ਮੰਗ ਕਰਦੇ ਹੈ ਨਹੀਂ ਮੰਗ ਕਰਦੇ ਮੈਂ ਇਹ ਮੰਗ ਕਰਦੀ ਆ ਭਾਈ ਲੇਡੀ ਜੀ ਨੂੰ ਪਹਿਲ ਦੇ ਆਧਾਰ ਤੇ ਅੱਗੇ ਜਾਣ ਦੇਣਾ ਚਾਹੀਦਾ ਕਿੰਨੀ ਔਰਤਾਂ ਆਉਤਾ ਜੀ ਹੋਣਗੇ ਹੁਣ ਵੀ ਬੀਤੀ ਬੀਤੀ ਬਾ ਮੈਟ ਮੇ ਖੜੀਆਂ ਨੇ ਹਜੇ ਵੀ ਜੇ ਕੋਈ ਪਾਣੀ ਦੀ ਕੀ ਮੰਤ ਪ੍ਰਬੰਧ ਨਹੀਂ ਜੀ ਕੋਈ ਪ੍ਰਬੰਧ ਨਹੀਂ ਹੈਗਾ ਹਰ ਕੋਈ ਆ ਬੰਦਾ ਆਪਣਾ ਆਪਣਾ ਪਾਣੀ ਲੈ ਕੇ ਆ ਰਿਹਾ ਨਾ ਕੋਈ ਬੈਠਣ ਦਾ ਨਾ ਕੋਈ ਬੈਠਣ ਵਾਲੀ ਆ ਦੋ ਚਾਰ ਕੁਰਸੀਆਂ ਹੈਗੀਆਂ ਨੇ ਬੈਠਦੇ ਨੇ ਮੇਰਾ ਨਾਮ ਗ੍ਰਿੰਦਰ ਸਿੰਘ ਪਿੰਡ ਜਲੌਰ ਜੀ ਆਜੇ ਤੇ ਫਾਰਮ ਭਰਨਾ ਆਏ ਹਾਂ ਜੀ ਡਾਕਟਰ ਜੀ ਨੇ ਪਰਵਾਹ ਨਹੀਂ ਇਹ ਬਿਲਕੁਲ ਜ਼ੀਰੋ ਪਰਵਾਹ ਦਾ ਜੀ ਬਹੁਤ ੱੱਕਾ ਚੱਲ ਰਿਹਾ ਏਕ-ਇਕ ਬੰਦਾ ਦਾਦਾ ਪਹਿਲਾਂ ਅੰਦਰੋਂ ਹੀ ਫੜਾ ਰਿਹਾ ਬਾਹਰਲੇ ਤਾਂ ਟਾਕੀ ਵਾਲਿਆਂ ਤਾਂ ਸੁਣੇ ਨਹੀਂ ਰਹੇ ਕੋਈ ਆ ਲੇਡੀਜ਼ ਵੇਅਰ ਦੀਆਂ ਖੜੀਆਂ ਨੇ 9 ਵਜੇ ਦੀਆਂ ਬੈਠਕ ਉਹਨਾਂ ਦੇ ਫਾਰਮ ਨਹੀਂ ਜਮਾ ਹੋਏ ਜਾ ਦੇਖੋ ਨਾ ਮਿਲੇਗਾ ਬੈਠਣ ਦਾ ਪ੍ਰਬੰਧ ਕੋਈ ਬੈਠਣ ਦਾ ਪ੍ਰਬੰਧ ਨਹੀਂ ਕੋਈ ਪਾਣੀ ਦਾ ਪ੍ਰਬੰਧ ਨਹੀਂ ਜੀ ਤੁਹਾਡੇ ਸਾਹਮਣੇ ਆ ਦੇਖੋ ਦੁਨੀਆ ਤਰਾ ਤਰਾ ਕਰਦੀ ਫਿਰ ਰਹੀ ਆ ਹਾਂਜੀ ਕੋਈ ਕੁਛ ਨਹੀਂ ਜੀ ਬੈਠਣ ਦਾ ਹੀ ਪ੍ਰਬੰਧ ਹੈ ਨਹੀਂ ਤੁਸੀਂ ਪੱਕੇ ਨੂੰ ਰਕਦੇ ਰਹੇ ਹੋ ਬੈਠਣ ਦਾ ਵੀ ਪ੍ਰਬੰਧ ਪੂਰਾ ਹੈ ਨਹੀਂ ਪਾਣੀ ਦਾ ਪ੍ਰਬੰਧ ਕੋਈ ਹੈ ਨਹੀਂ ਜੀ ਇੱਥੇ ਜੀ ਕੀ ਮਤ ਦਾ ਇੱਕ ਵਾਰ ਸਰਕਾਰ ਵੱਟੋ ਲਗਾ ਦੇ ਕਰ ਲਈ ਕੋਈ ਪ੍ਰਬੰਧ ਨਹੀਂ ਜੀ ਇੱਥੇ ਕੋਈ ਕੁਛ ਨਹੀਂ ਫੋਕੇ ਵਾਦੇ ਨੇ ਜਿੰਨੇ ਮਰਜ਼ੀ ਕਰੀ ਜਾਓ ਉਹਦਾ ਕੋਈ ਫਾਇਦਾ ਤਾਂ ਹੈ ਨਹੀਂ ਜੀ ਮੰਗੀ ਕਰੋ ਮੰਗੇ ਇਹ ਪਹਿਲੀ ਇਹ ਤਾਂ ਗੱਲ ਜਿਹੜਾ ਕਮੇਂੇ ਅੰਦਰ ਬੈਠੀ ਹੈ ਕਮੇਟੀ ਬੈਠੀ ਹੈ ਵਿੰਡੋ ਕਾਦੇ ਵਾਤੇ ਖੋਲੀ ਉਹਨਾਂ ਨੇ ਜਦਾ ਵਿੰਡੋ ਹੀ ਬੰਦ ਕਰਕੇ ਅੰਦਰ ਹੀ ਫੈਲਾ ਫੋਲਣ ਦੇਤੀਆਂ ਜਿਹੜੇ ਫਰਮਾਇਸ਼ੀ ਆ ਰਹੇ ਨੇ ਉਹ ਫੈਲਾ ਅੰਦਰ ਹੋ ਜਾਵਾ ਕਰਾਇਆ ਰਿਹਾ ਐਵੇਂ ਜਿਹੜੀ ਆਮ ਜਨਤਾ ਉਹ ਬਾਹਰ ਖੱਜਲ ਹੋ ਰਹੀ ਆ ਕਿਤਾ ਪਰੰਪਰਣ ਦੇ ਜੋ ਤਿੰਨੀ ਚੌਕ ਘਟ ਦਿੱਤੇ ਹੋਏ ਨਹੀਂ ਪ੍ਰਬੰਧ ਪ੍ਰਬੰਧ ਕੋਈ ਨਹੀਂ ਜੀ ਹਾਂ ਜੀ ਮੈਂ ਲੈਨਨਗਰ ਬੀਡੀਪੀ ਸੰਧਰਾਲਾ ਜੀ ਤਾਂ ਜਦੋਂ ਪੰਚਾਇਤ ਤੋਂ ਲੈ ਕੇ ਪਾਕੰਪਰ ਲਈ ਉਹ ਅੰਜਾਮ ਲਗਾ ਰਹੇ ਨੇ ਕਿ ਇੱਥੇ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ ਨਾ ਪਾਣੀ ਦਾ ਨਾ ਬੈਠੀ ਸਾਡੇ 350 ਚੇਜ਼ ਲੰਗਵਾਈ ਹੋਈ ਹੈ ਬਕਾਇਦਾ ਸ਼ਾਮਾਂ ਨਾ ਲੱਗਿਆ ਹੋਇਆ ਜੀ ਆਪਾਂ ਦੇਖ ਸਕਦੇ ਆ ਇਸ ਤੋਂ ਇਲਾਵਾ ਪਾਣੀ ਦਾ ਪੂਰਾ ਪ੍ਰੋਪਰ ਕੈਂਪਰ ਮੰਗਾਏ ਹੋਇਆ ਮਿਨਰਲ ਵਾਟਰ ਮੰਗਵਾਇਆ ਹੋਇਆ ਪਰ ਕੰਟੀਨਿਊ ਮੈਂ ਰੈਗੂਲਰ ਬੈਠਾ ਮਤਲਬ ਇਵਨ ਟਿਕਸਮੀਆ ਛੁੱਟੀਆਂ ਦੇ ਦੌਰਾਨ ਵੀ ਮੈਂ ਇੱਥੇ ਸੀ ਹੁਣ ਵੀ ਮੈਂ ਇੱਥੇ ਬੈਠਾ اگر کسی ਨੂੰ ਕੋਈ پرابلم میرے آفس دیگٹی نوਮੀਨੇਸ਼ਨ فائل دی ہو تا ਮੈਨੂੰ ਆ ਕੇ ਕਹਿ ਦੇ ਤਾਂ ਮੈਂ ਇਮੀਡੀਟ ਉਹ ਵੀ ਕੋਈ ਪ੍ਰੋਬਲਮ ਹੈਗੀ ਤਾਂ ਸੌਲਵ ਕਰ ਦਿੰਦਾ ਮੈਂ ਸਰ ਦੇ ਕੇ فارਮ ਪਰੇ ਜਾ ਰਹੇ ہیں تین چار ਦੇ ਬਟੋਲ ਲੱਗ ਜਾਂਦੇ ਤੇ ਇੱਕ ਦੋ ਵਿੰਡੋ ਦੇ ਬਹੁਤ ਜ਼ਿਆਦਾ ਗੁਰਾ ਹਾਲ ਹੈ ਜਿੱਥੇ ਕਿ ਲੋਕਾਂ ਦਾ ਸੁਪੇ ਦੇ ਛੜਨਾ ਦੀ ਔਕਤ ਹੈ ਬਿਲਕੁਲ ਜੀ ਦੇਖੋ ਕਿਸੇ ਕਲਸਟਰ ਦੇ ਵਿੱਚ ਕੋਈ ਪਿੰਡ ਨਾ ਵੱਡਾ ਛੋਟਾ ਹੋਵੇ ਲਈ ਦੋ ਪਿੰਡ ਦਾ ਵੱਡਾ ਹੋ ਜਾਂਦਾ ਤਾਂ ਉਹਦੇ ਕਿ ਮੈਂਬਰ ਜ਼ਿਆਦਾ ਹੋ ਜਾਂਦੇ ਹੈ ਇੱਕ ਦੇ ਪਿੰਡ ਦੇ ਵਿੱਚ ਪੰਜ ਮੈਂਬਰ ਹੈ ਕਿਸੇ ਦੇ ਵਿੱਚ ਨੌਂ ਹੈ ਕਿਸੇ ਦੇ ਸੱਤ ਹੈ ਕਿਸੇ ਦੇ 11 ਕਿਸੇ ਦੇ ਵਿੱਚ 13 ਨੈਤਲੀ ਜਿਹੜੇ ਪਿੰਡ ਵੱਡੇ ਕਲਸਟਰ ਚ ਆ ਗਏ ਤਾਂ ਉਹ ਮੇਰੇ ਖ